ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਦੇ ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਠੀਕ ਠਾਕ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਕੁਛ ਇੱਕ ਦੋ ਗੱਲਾਂ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਵੀਡੀਓ ਵੇਖਣ ਤੋਂ ਬਾਅਦ ਸਾਡੀ ਵੀਡੀਓ ਜੇ ਚੰਗੀ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਵੀ ਭੈਣ ਭਰਾ ਵੇਖ ਸਕਣ। ਤੁਸੀਂ ਸਬਸਕ੍ਰਾਈਬ ਕਰਦੇ ਤੇ ਸਾਡਾ ਹੌਸਲਾ ਵੱਧਦਾ ਵਾ ਸਾਨੂੰ ਇੱਕ ਹੋਰ ਨਵੀਂ ਵੀਡੀਓ ਬਣਾਉਣ ਵਿੱਚ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਬਹੁਤ ਬਹੁਤ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਾਕੀ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਰੋਜ਼ ਕਿਸੇ ਨਾ ਕਿਸੇ ਗੱਲ ਤੇ, ਕਿਸੇ ਨਾ ਕਿਸੇ ਵਿਸ਼ੇ ਤੇ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਜਿਹੜਾ ਆਪਣਾ ਵਿਸ਼ਾ ਵਾ, ਅੱਜ ਦਾ ਵਿਸ਼ਾ ਵਾ ਲੋਕਾਂ ਦੇ ਵਿੱਚ ਪਹਿਲੇ ਟਾਈਮ 'ਚ ਕਿੰਨਾ ਆਪਸੀ ਪਿਆਰ ਸੀ। ਪਹਿਲਾਂ ਇੱਕ ਅਸੀਂ ਇੱਕ ਚੀਜ਼ ਸਾਨੂੰ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀ ਸੀ, ਉਹ ਸੀ ਕਿ ਆਪਸ ਵਿੱਚ ਲੋਕਾਂ ਦਾ ਲੈਣ ਦੇਣ। ਲੈਣ ਦੇਣ ਜਿਹੜਾ ਸੀ ਲੋਕਾਂ ਦਾ ਬਹੁਤ, ਆਪਸੀ ਲੈਣ ਦੇਣ ਬਹੁਤ ਚੰਗਾ ਸੀ। ਆਪਣੀ ਜਿਹੜੀ ਵੀਡੀਓ ਅੱਜ ਦਾ ਵਿਸ਼ਾ ਇਹੋ ਹੀ ਆ, ਆਪਸੀ ਲੈਣ ਦੇਣ। ਲੈਣ ਦੇਣ ਤੋਂ ਭਾਵ ਕਿ ਜੇ ਕਿਸੇ ਕਿਸੇ ਭੈਣ ਭਰਾ ਨੇ ਕੋਈ ਸਬਜ਼ੀ ਨਾ ਬਣਾਈ ਹੋਣੀ ਜਾਂ ਸਬਜ਼ੀ ਥੋੜ੍ਹੀ ਉਹੋ ਜਿਹੀ ਬਣਾਈ ਹੋਣੀ ਜਾਂ ਕਿਸੇ ਬੱਚੇ ਨੂੰ ਪਸੰਦ ਨਾ ਆਉਣੀ ਜਾਂ ਤੇ ਕੌਲੀ ਲੈ ਕੇ ਦੂਸਰੇ ਦੇ ਘਰ ਸਬਜ਼ੀ ਲੈਣ ਚੱਲ ਜਾਣਾ। ਅਕਸਰ ਹੀ ਅਸੀਂ ਰਾਹ ਵਿੱਚ ਇਹੀ ਚੀਜ਼ ਵੇਖਦੇ ਹਾਂ, ਜਾਂ ਤਾਂ ਕੋਈ ਕੌਲੀ ਲੈ ਕੇ ਆਉਣ ਦਿਆ ਜਾਂ ਕੋਈ ਕੌਲੀ ਲੈ ਕੇ ਜਾਣ ਦਿਆ। ਸਵੇਰ ਦੇ ਟਾਈਮ ਉਹੀ ਕੌਲੀਆਂ ਫਿਰ ਵਾਪਸ ਜੇ ਕਿਸੇ ਦੇ ਘਰੋਂ ਆਈ ਹੋਣੀ ਉਹਨੂੰ ਵਾਪਸ ਕਰਨੀ, ਜੇ ਕਿਸੇ ਨੇ ਰਾਤੀ ਦਿੱਤੀ ਹੋਣੀ ਕੁਛ ਪਾ ਕੇ ਵਾਪਸ ਕਰ ਦੇਣੀ। ਇੱਦਾਂ ਹੀ ਹੁੰਦਾ ਸੀ ਕਿ ਜੇ ਕਿਸੇ ਦੀ ਮੱਝ ਸੂ ਪੈਣੀ ਤੇ ਘਰ ਘਰ ਬੌਲਾ ਵੰਡਣਾ। ਬੌਲਾ ਬਈ ਕੋਈ ਇਹੋ ਜਿਹਾ ਨਹੀਂ ਹੁੰਦਾ ਸੀ, ਲੋਕੀ ਤੇ ਇੱਕ ਇੱਕ ਮਹੀਨੇ ਤੱਕ ਬੌਲਾ ਹੀ ਘਰ ਘਰ ਵੰਡਦੇ ਰਹਿੰਦੇ ਹੁੰਦੇ ਸੀ। ਹੁਣ ਤੇ ਇਹ ਸਭ ਚੀਜ਼ਾਂ ਨਾ ਕੋਈ ਖਾਂਦਾ ਵਾ, ਨਾ ਕੋਈ ਦਿੰਦਾ ਵਾ ਕਿਸੇ ਨੂੰ। ਬੱਚਿਆਂ ਨੂੰ ਤੇ ਅਗਾਂਹ ਓਨਾ ਪਤਾ ਵੀ ਨਹੀਂ ਆ, ਬੱਚੇ ਪਸੰਦ ਵੀ ਨਹੀਂ ਕਰਦੇ ਆ। ਪਰ ਸਾਡੇ ਟਾਈਮ 'ਚ ਤੇ ਬੜੇ ਇਹ ਸਭ ਚੀਜ਼ਾਂ ਹੀ ਖਾਣ ਨੂੰ ਸੀ, ਹੋਰ ਜ਼ਿਆਦਾ ਬਾਹਰ ਦੀਆਂ ਚੀਜ਼ਾਂ ਨਹੀਂ ਖਾਂਦੇ ਬੱਚੇ। ਲੇਕਿਨ ਸਬਜ਼ੀ ਦਾ ਤਾਂ ਇੱਕ ਸ਼ਾਮ ਦਾ ਹੁੰਦਾ ਹੀ ਸੀ ਕਿ ਜੇ ਤੁਸੀਂ ਪਤੀਲੇ ਦੇ ਵਿੱਚ ਸਬਜ਼ੀ ਬਣਾਈ ਆ ਤਾਂ ਤੁਹਾਡੀ ਜਿਹੜੀ ਸਬਜ਼ੀ ਆ ਇੱਕ ਦੋ ਘਰਾਂ ਦੇ ਵਿੱਚ ਤੇ ਜਾਣੀ ਜਾਣੀ ਆ, ਤੇ ਜਾਂ ਕਿ ਤੁਸੀਂ ਕਿਸੇ ਦੇ ਘਰੋਂ ਲਿਆਉਣੀ ਲਿਆਉਣੀ ਆ। ਹੁਣ ਤੇ ਜੇ ਕਿਸੇ ਦੇ ਘਰੇ ਕੋਈ ਸਬਜ਼ੀ ਨਹੀਂ ਬਣੀ ਆ ਤੇ ਬੰਦਾ ਸੋਚਦਾ ਵਾ ਕਿ ਕੀ ਕਰਾਂ ਕੀ ਕਰਾਂ, ਚਲੋ ਜੀ ਕੋਈ ਲਾਗੇ ਹੋਟਲ ਆ ਉੱਥੋਂ ਮੰਗਵਾ ਲੈਂਦੇ ਹਾਂ, ਪਾਰਸਲ ਲੈ ਆਉਂਦੇ ਹਾਂ। ਪਰ ਪਹਿਲਾਂ ਲੋਕ ਇੱਦਾਂ ਨਹੀਂ ਕਰਦੇ ਹੁੰਦੇ ਸੀ। ਜੇ ਕਿਸੇ ਨੇ ਨਹੀਂ ਬਣਾਈ ਹੋਣੀ, ਕਿਸੇ ਨੂੰ ਕੰਮ ਕਰਦਿਆਂ ਕੋਈ ਦੇਰੀ ਹੋ ਜਾਣੀ ਤੇ ਕਹਿਣਾ ਚੱਲ ਕੋਈ ਗੱਲ ਨਹੀਂ, ਅਸੀਂ ਬਣਾਈ ਆ, ਉੱਥੋਂ ਖਾ ਲਓ, ਸਵੇਰੇ ਬਣਾ ਲਿਓ, ਫਿਰ ਇੱਥੋਂ ਖਾ ਲਾਂਗੇ। ਤੇ ਜੇ ਸਾਗ ਬਣਾਇਆ ਹੋਣਾ ਤੇ ਲੋਕਾਂ ਨੇ ਵੱਡੇ ਵੱਡੇ ਕੌਲੇ ਭਰ ਭਰ ਕੇ ਦੂਸਰਿਆਂ ਨੂੰ ਦੇ ਦੇਣੇ ਕਿ ਚਲੋ ਖਾਓ ਪੀਓ। ਇੱਦਾਂ ਹੀ ਬਹੁਤ ਸੀਆਂ ਚੀਜ਼ਾਂ ਸੀ। ਇੱਕ ਹੋਰ ਚੀਜ਼ ਸੀ ਜਿਹੜੀ ਗੁੜ ਦੀ ਚਾਹ। ਗੁੜ ਦੀ ਚਾਹ, ਜਿਹਦਾ ਘਰ ਦਾ ਗੁੜ ਹੁੰਦਾ ਸੀ ਨਾ, ਉਹਨੇ ਹਮੇਸ਼ਾ ਗੁੜ ਦੀ ਹੀ ਚਾਹ ਬਣਾਉਣੀ। ਪਰ ਮੈਂ ਇੱਕ ਚੀਜ਼ ਵੇਖੀ ਕਿ ਗੁੜ ਦੀ ਚਾਹ ਪੀਣ ਵਾਲੇ ਆਪਣੇ ਆਪ ਨੂੰ ਉਦੋਂ ਗਰੀਬ ਮੰਨਦੇ ਸੀ ਤੇ ਦੂਸਰੇ ਵੀ ਉਹਨਾਂ ਨੂੰ ਗਰੀਬ ਹੀ ਸਮਝਦੇ ਸੀ। ਹੌਲੀ ਜਿਹੀ ਇੱਕ ਨੋਰਮਲ ਜਿਹੀ ਗੱਲ ਕਹਿ ਦੇਣੀ, ਉਹ ਕੀ ਆ, ਚਾਹ ਤੇ ਗੁੜ ਦੀ ਬਣਾ ਕੇ ਪੀਂਦੇ ਆ, ਕਿਉਂਕਿ ਗੁੜ ਦੀ ਚਾਹ ਪੀਣ ਵਾਲਿਆਂ ਨੂੰ ਨਾ ਗਰੀਬ ਸਮਝਿਆ ਜਾਂਦਾ ਸੀ। ਮਕਈ ਦੀ ਰੋਟੀ ਖਾਣ ਵਾਲੇ ਨੂੰ ਗਰੀਬ ਸਮਝਿਆ ਜਾਂਦਾ ਸੀ। ਕਹਿਣਾ ਲੈ ਉਹ ਤੇ ਸਾਰਾ ਸਿਆਲ ਮਕਈ ਦੀਆਂ ਹੀ ਰੋਟੀਆਂ ਖਾਂਦੇ ਆ। ਅੱਜ ਕੱਲ੍ਹ ਲੋਕੀ ਮੁੱਲ ਖਰੀਦ ਖਰੀਦ ਕੇ ਖਾਂਦੇ ਆ, ਔਨਲਾਈਨ ਮੰਗਾ ਮੰਗਾ ਕੇ ਖਾਂਦੇ ਆ। ਜਦੋਂ ਕਿ ਅੱਜ ਦੀ ਪਹਿਲਾਂ ਦੇ ਟਾਈਮ 'ਚ ਜਦੋਂ ਕੋਈ ਪ੍ਰਾਹੁਣਾ ਆਉਂਦਾ ਹੁੰਦਾ ਸੀ ਤੇ ਚੀਨੀ ਲੈ ਕੇ ਆਉਣੀ, ਚੀਨੀ ਲਿਆਉਣੀ ਉਹਨਾਂ ਦੀ ਚਾਹ ਵਾਸਤੇ ਕਿ ਕਦੇ ਅਗਲਾ ਇਹ ਨਾ ਕਹਿ ਦੇ ਵੀ ਇਹ ਤੇ ਗੁੜ ਦੀ ਚਾਹ ਪੀਂਦੇ ਆ। ਰਿਸ਼ਤੇਦਾਰਾਂ ਤੋਂ ਵੀ ਇੱਕ ਟਾਈਮ ਨਮੋਸ਼ੀ ਆਉਂਦੀ ਹੁੰਦੀ ਸੀ। ਤੇ ਅੱਜ ਗੁੜ ਦੀ ਚਾਹ ਪੀਣ ਵਾਲੇ ਆਪਣੇ ਆਪ ਨੂੰ ਅਮੀਰ ਮੰਨਦੇ ਆ। ਕਿਉਂ? ਅੱਜ ਗੁੜ ਸੌ ਰੁਪਏ ਕਿੱਲੋ ਆ, ਸੌ ਤੋਂ ਵੀ ਵੱਧ ਆ ਜੇ ਚੰਗਾ ਗੁੜ ਲਓ ਤੇ ਸੌ ਤੋਂ ਵੀ ਉੱਤੇ ਹੀ ਆ। ਤੇ ਚੀਨੀ ਨੋਰਮਲੀ ਆ ਪੰਤਾਲੀ ਦੇ ਲਾਗੇ ਬੰਨੇ ਆ। ਇਸ ਇਹ ਉਸ ਹਿਸਾਬ ਨਾਲ ਤੇ ਚੀਨੀ ਹੁਣ ਸਸਤੀ ਆ। ਜਦੋਂ ਗੁੜ ਫਰੀ ਦਾ ਹੁੰਦਾ ਸੀ ਤੇ ਲੋਕੀ ਸਮਝਦੇ ਕਿ ਗੁੜ ਜਿਹੜਾ ਵਾ ਗਰੀਬ ਲੋਕ ਹੀ ਖਾਂਦੇ ਆ। ਬਹੁਤ ਇਹੋ ਜਿਹੀਆਂ ਗੱਲਾਂ ਜਿਹੜੀਆਂ ਪਹਿਲਾਂ ਦੇ ਟਾਈਮ 'ਚ ਹੁੰਦੀਆਂ ਸੀ, ਹੁਣ ਨਹੀਂ ਹੁੰਦੀਆਂ। ਜਦੋਂ ਲੋਕਾਂ ਦੇ ਘਰ ਨਵਾਂ ਨਵਾਂ ਟੀ ਵੀ ਆਇਆ, ਟੀ ਵੀ ਵੇਖਣ ਲੋਕਾਂ ਨੇ ਦੂਸਰੇ ਦੇ ਘਰ ਜਾਣਾ, ਉਦੋਂ ਕਿੰਨੀ ਖੁਸ਼ੀ ਹੁੰਦੀ ਸੀ। ਅੱਜ ਇੱਕ ਵੱਡੇ ਘਰ ਦੇ ਵਿੱਚ ਹਰ ਕਮਰੇ 'ਚ, ਹਰ ਇੱਕ ਦੇ ਘਰ, ਹਰ ਇੱਕ ਕਮਰੇ 'ਚ ਟੀ ਵੀ ਲੱਗਾ, ਪਰ ਟੀ ਵੀ ਕੋਈ ਨਹੀਂ ਵੇਂਹਦਾ। ਸਭ ਤੇ ਆਪਣੇ ਆਪਣੇ ਫੋਨ 'ਚ ਬਿਜੀ ਆ, ਫੋਨ ਵੇਂਹਦੇ ਆ। ਟੀ ਵੀ ਤੇ ਖਾਲੀ ਇੱਦਾਂ ਹੀ ਰੱਖੇ ਆ, ਚਲੋ ਕੋਈ ਲਾਉਂਦਾ, ਕੋਈ ਨਹੀਂ ਲਾਉਂਦਾ, ਕੋਈ ਉਹਨੂੰ ਰਿਚਾਰਜ ਹੀ ਨਹੀਂ ਕਰਾਉਂਦਾ, ਰਿਚਾਰਜ ਦਾ ਟਾਈਮ ਆ ਗਿਆ। ਪਹਿਲਾਂ ਲੋਕਾਂ ਨੇ ਹਫ਼ਤੇ ਵਿੱਚ ਹਰ ਇੱਕ ਚੀਜ਼ ਦਾ ਇੰਤਜ਼ਾਰ ਕਰਨਾ। ਅੱਜ ਚਿੱਤਰਹਾਰ ਆਉਣਾ ਵਾ, ਅੱਜ ਲਿਸ਼ਕਾਰਾ ਆਉਣਾ ਵਾ, ਅੱਜ ਰੰਗੋਲੀ ਆਉਣੀ ਆ, ਅੱਜ ਮਹਾਂਭਾਰਤ ਆਉਣਾ ਵਾ, ਅੱਜ ਫਿਲਮ ਆਉਣੀ ਆ, ਅੱਜ ਪੰਜਾਬੀ ਫਿਲਮ ਆਉਣੀ ਆ। ਕੁੱਲ ਮਿਲਾ ਕੇ ਉਹਦੇ ਵਿੱਚ ਕੋਈ ਸ਼ਾਮ ਨੂੰ ਇੱਕ ਡੇਢ ਘੰਟਾ ਪ੍ਰੋਗਰਾਮ ਆਉਂਦੇ ਹੁੰਦੇ ਸੀ ਤੇ ਲੋਕਾਂ ਦੇ ਦਸ ਬਾਈ ਦਸ ਦੇ ਕਮਰੇ ਹੁੰਦੇ ਸੀ, ਜਿਹਦੇ ਵਿੱਚ ਉਹਨਾਂ ਦੇ ਘਰ ਦਾ ਸਮਾਨ ਵੀ ਹੋਣਾ, ਰਸੋਈ ਦਾ ਸਮਾਨ ਵੀ ਹੋਣਾ, ਉਹਨਾਂ ਦਾ ਆਪਣਾ ਟੱਬਰ ਵੀ ਹੋਣਾ, ਦਸ ਬਾਰਾਂ ਲਾਗੋਂ ਆ ਕੇ ਵੀ ਬੈਠੇ ਹੋਣੇ। ਅਸੀਂ ਆਪਣੇ ਬਚਪਨ 'ਚ ਛੋਟੇ ਹੁੰਦਿਆਂ, ਮਤਲਬ ਜਦੋਂ ਸਾਡੇ ਘਰਾਂ 'ਚ ਟੀ ਵੀ ਨਹੀਂ ਸੀ, ਐਵੇਂ ਝੂਠ ਕਹੀਏ ਕਿ ਬਹੁਤ ਟੀ ਵੀ ਸਾਡੇ ਘਰਾਂ 'ਚ ਨਹੀਂ ਸੀ, ਸਾਡੇ ਘਰ 'ਤੇ ਨਹੀਂ ਸੀ। ਦੂਸਰੇ ਦੇ ਘਰ ਜਾ ਕੇ ਅਸੀਂ ਟੀ ਵੀ ਵੇਖਦੇ ਅਤੇ ਅਸੀਂ ਭੁੰਜੇ ਬਹਿ ਕੇ ਵੀ ਟੀ ਵੀ ਵੇਖਦੇ ਰਹੇ।
ਜੇ ਬੋਰੀ ਬੂਰੀ ਮਿਲ ਜਾਣੀ ਠੀਕ ਹੈ, ਨਹੀਂ ਤੇ ਭੁੰਜੀ ਬਹਿਣਾ, ਟੀ ਵੀ ਵੇਖਣਾ, ਤੇ ਉਹਦੇ ਵਿੱਚ ਹੀ ਕਿੰਨੇ ਖੁਸ਼ ਹੁੰਦੇ ਸੀ। ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਸੀ ਵੀ ਅਸੀਂ ਕੋਈ ਚੀਜ਼ ਵੇਖ ਕੇ ਆਏ ਹਾਂ। ਫਿਰ ਉਹ ਆ ਕੇ ਉਹ ਘਰੇ ਆਪਣੇ ਉਹ ਸਟੋਰੀਆਂ ਦੱਸਣੀਆਂ, ਉੱਥੇ ਕੀ ਹੋਇਆ, ਕਿੱਦਾਂ ਹੋਇਆ। ਹੂੰ ਕਦੀ ਕਦੀ ਤੇ ਕਿਸੇ ਦੀ ਖਿੜਕੀ ਦੇ ਵਿੱਚੋਂ ਕੰਨ ਲਾ ਕੇ ਸੁਣਨਾ ਵੀ ਕਿਹੜਾ ਪ੍ਰੋਗਰਾਮ ਆਉਣ ਡਿਆ ਵਾ। ਜੇ ਤੇ ਕੋਈ ਉਦੋਂ ਹੁਣ ਐਡ ਬੋਲਦੇ ਐਡ, ਅੱਜ ਕੱਲ੍ਹ ਆਮ ਅਨਪੜ੍ਹ ਬੰਦਾ ਵੀ ਐਡ ਹੀ ਬੋਲਦਾ ਵਾ। ਪਹਿਲਾਂ ਸਿੱਧਾ ਹੀ ਬੋਲਦੇ ਹੁੰਦੇ ਮਸ਼ਹੂਰੀ। ਉਸ ਟਾਈਮ 'ਚ ਜਿਹੜੀ ਮਸ਼ਹੂਰੀਆਂ ਆਉਂਦੀਆਂ ਸੀ, ਪਾਰਲੇ ਜੀ ਦੀ ਮਸ਼ਹੂਰੀ ਹੋਣੀ, ਫਿਰ ਨਿਰਮਾ ਸਰਫ ਦੀ ਮਸ਼ਹੂਰੀ ਹੋਣੀ, ਫਿਰ ਸਿੰਡੋਲ ਇੱਕ ਸਾਬਣ ਕਰਕੇ ਆਉਂਦਾ ਸੀ, ਉਹਦੀ ਮਸ਼ਹੂਰੀ ਸੀ, ਫਿਰ ਨਵਾਂ ਨਵਾਂ ਕਲੋਜ਼ਅਪ ਆਇਆ ਸੀ, ਉਹਦੀ ਮਸ਼ਹੂਰੀ ਸੀ। ਸਭ ਤੋਂ ਜ਼ਿਆਦਾ ਜਿਹੜੀ ਮਸ਼ਹੂਰੀ ਆਉਂਦੀ ਸੀ ਉਹ ਸੀ ਰਿਫਾਇਨ ਤੇਲ ਦੀ। ਧਾਰਾ ਕਰਕੇ ਇੱਕ ਕੰਪਨੀ ਸੀ, ਉਹਦਾ ਰਿਫਾਇਨ ਤੇਲ ਆਇਆ ਸੀ। ਉਹ ਵੀ ਇੱਕ ਰਿਫਾਇਨ ਤੇਲ ਵੀ ਇੱਕ ਚੀਜ਼ ਆ ਕਿ ਲੋਕਾਂ ਨੂੰ ਘਿਓ ਸਰ੍ਹੋਂ ਤੇਲ ਛਡਾ ਕੇ ਰਿਫਾਇਨ ਤੇਲ 'ਚ ਲਾਇਆ। ਰਿਫਾਇਨ ਤੇਲ ਖਾ ਕੇ ਜਦੋਂ ਲੋਕੀ ਬਿਮਾਰ ਹੋ ਗਏ, ਲੋਕੀ ਹਾਰਟ ਦੇ ਪੇਸ਼ੈਂਟ ਹੋ ਗਏ, ਤੇ ਹੁਣ ਕਈ ਡਾਕਟਰ ਕਹਿ ਦਿੰਦੇ ਆ ਜੀ ਤੇਲ ਹੀ ਨਾ ਖਾਓ। ਪਹਿਲਾਂ ਲੋਕੀ ਉਦੋਂ ਨਵਾਂ ਨਵਾਂ ਰਿਫਾਇਨ ਤੇਲ ਆਇਆ ਸੀ, ਉਹਦੀ ਐਡ ਬਹੁਤ ਆਉਂਦੀ ਹੁੰਦੀ ਸੀ। ਸੋ ਇਹੋ ਜਿਹੀਆਂ ਗੱਲਾਂ ਵਾ ਜਿਹੜੀਆਂ ਪਹਿਲਾਂ ਦੇ ਟਾਈਮ 'ਚ ਹੁੰਦੀਆਂ ਸੀ, ਲੇਕਿਨ ਲੋਕੀ ਉਹਦੇ 'ਚ ਕਿੰਨਾ ਖੁਸ਼ ਹੁੰਦੇ ਸੀ। ਮੈਂ ਕਹਿੰਦੀ ਕਿ ਹੁਣ ਲੋਕੀ ਖੁਸ਼ ਹੀ ਨਹੀਂ ਆ। ਲੋਕਾਂ ਦੇ ਘਰ 'ਚ ਸਾਰਾ ਸਮਾਨ ਆ, ਤਾਂ ਵੀ ਲੋਕੀ ਖੁਸ਼ ਨਹੀਂ ਆ। ਲੇਕਿਨ ਉਦੋਂ ਘਰ 'ਚ ਸਮਾਨ ਨਹੀਂ, ਦੂਸਰੇ ਦੇ ਘਰ ਜਾ ਕੇ ਚੀਜ਼ ਵੇਖਣ ਦੇ ਸੀ, ਪਰ ਫਿਰ ਵੀ ਲੋਕੀ ਕਿੰਨੇ ਖੁਸ਼ ਸੀ। ਹੂੰ ਕਿੰਨਾ ਲੋਕਾਂ ਨੂੰ ਇੰਤਜ਼ਾਰ ਹੁੰਦਾ ਸੀ ਵੀ ਆਹ ਫਲਾਨਾ ਨਾਟਕ ਆਉਣਾ ਵਾ, ਆਹ ਫਲਾਨਾ, ਫਿਰ ਰੰਗੋਲੀ ਆਉਣੀ, ਲਿਸ਼ਕਾਰਾ ਆਉਣਾ। ਜਿਨ੍ਹਾਂ ਦੇ ਘਰ ਟੀ ਵੀ, ਅਗਲਿਆਂ ਨੇ ਵੀ ਸੁਨੇਹਾ ਵੀ ਦੇ ਦੇਣਾ ਵੀ ਅੱਜ ਇੰਨੇ ਵਜੇ ਆਉਣਾ ਜੀ, ਅੱਜ ਇੰਨੇ ਵਜੇ ਆਉਣਾ। ਤੇ ਮੈਂ ਕਹਿੰਦੀ ਜਾ ਕੇ ਬਹਿ ਜਾਣਾ, ਤੇ ਕੁਰਬਲ ਕੁਰਬਲ ਕਮਰੇ 'ਚ ਹੁੰਦੀ ਹੋਣੀ, ਤੇ ਕਿਸੇ ਨੇ ਰੌਲਾ ਪਾਉਂਦੇ ਹੋਣਾ ਤੇ ਕਿਸੇ ਨੇ ਤੇ ਪਿੱਛੋਂ ਆਵਾਜ਼ਾਂ ਵੀ ਪੈਣੀਆਂ, ਤੇ ਕਦੀ ਕਦੀ ਘਰੇ ਆਇਆਂ ਨੂੰ ਛਿੱਤਰ ਛੁੱਤਰ ਵੀ ਪੈ ਜਾਣੇ, ਤੁਸੀਂ ਅੱਧੀ ਰਾਤ ਤੁਰ ਪੈਂਦੇ ਆ। ਹੂੰ ਸਮਾਂ ਬੜਾ ਚੰਗਾ ਸੀ ਉਦੋਂ। ਉਦੋਂ ਲੋਕਾਂ 'ਚ ਤੇਰ ਮੇਰ ਨਹੀਂ ਸੀ ਹੈਗੀ, ਆਪਸੀ ਜਿਹੜਾ ਲੈਣ ਦੇਣ ਸੀ ਉਹ ਵੀ ਲੋਕਾਂ ਦਾ ਚੰਗਾ ਸੀ। ਜੇ ਲੈਣ ਦੇਣ ਦੀ ਗੱਲ ਕਿ ਜੇ ਕਿਸੇ ਦੇ ਘਰੇ ਜਾ ਕੇ ਟੀ ਵੀ ਵੇਖਣਾ, ਜੇ ਕਿਤੇ ਉੱਥੇ ਰੋਟੀ ਬਣਦੀ, ਉੱਥੇ ਰੋਟੀ ਖਾ ਲੈਣੀ। ਹੂੰ ਜੇ ਕਿਸੇ ਦਾ ਨਿਆਣਾ ਟੀ ਵੀ ਵੇਂਹਦਾ ਵੇਂਹਦਾ ਸੌਂ ਗਿਆ ਵਾ, ਤੇ ਸਵੇਰੇ ਹੀ ਉੱਠ ਕੇ ਉਹਨੇ ਘਰ ਆਉਣਾ। ਮਾਹੌਲ ਵੀ ਚੰਗਾ ਸੀ, ਲੈਣ ਦੇਣ ਵੀ ਚੰਗਾ ਸੀ, ਮਿਲਣ ਵਰਤਨ ਵੀ ਚੰਗਾ ਸੀ। ਅੱਜ ਦੇ ਟਾਈਮ 'ਚ ਆਪਣੇ ਘਰ 'ਚ ਹੀ ਲੱਗਦਾ ਵਾ ਕਿ ਅਸੀਂ ਆਪਣੇ ਘਰ 'ਚ ਹੀ ਬੇਗਾਨੇ ਹਾਂ। ਸਾਡੇ ਆਪਣੇ ਘਰ 'ਚ ਵੀ ਅਸੀਂ ਆਪਣੇ ਵੀ ਮਤਲਬ ਸਾਡਾ ਆਪਣਾ ਨਹੀਂ ਆਏ। ਕਿਉਂ? ਕੋਈ ਕਿਸੇ ਕਮਰੇ 'ਚ ਬਿਜੀ ਆ, ਕੋਈ ਕਿਸੇ ਕਮਰੇ 'ਚ ਬਿਜੀ ਆ, ਮਤਲਬ ਘਰ ਆਪਣੇ 'ਚ ਹੀ ਆ, ਲੇਕਿਨ ਹੈਗੇ ਇਕੱਲੇ ਆ। ਉਦੋਂ ਲੋ ਦੂਸਰਿਆਂ ਦੇ ਘਰਾਂ 'ਚ ਜਾ ਕੇ ਲੱਗਦਾ ਸੀ ਕਿ ਅਸੀਂ ਸਾਰੇ ਇਕੱਠੇ ਆ।
ਕਿੰਨਾ ਚੰਗਾ ਸਮਾਂ ਸੀ ਉਹ। ਇੱਕ ਯਾਦਾਂ ਜਿਹੜੀਆਂ ਵਾ, ਉਹ ਖਾਲੀ ਐਸ ਪੀੜ੍ਹੀ ਕੋਲ ਰਹਿ ਗਈਆਂ ਵਾ, ਅਗਲੀ ਵਾਲੀ ਕੋਲ ਨਹੀਂ ਹੋਊਗੀਆਂ, ਕਿਉਂਕਿ ਇਸ ਪੀੜ੍ਹੀ ਨੇ ਸਭ ਕੁਛ ਵੇਖਿਆ। Black and white T V ਵੇਖਿਆ, ਰੇਡੀਓ ਵੇਖਿਆ, ਬਲੈਕ ਐਂਡ ਵਾਈਟ ਤੋਂ ਰੰਗੀਨ ਹੁੰਦਿਆਂ ਟੀ ਵੇਖਿਆ, ਮੋਬਾਇਲ ਦਾ ਯੁੱਗ ਆ ਗਿਆ, ਅੱਜ ਸਭ ਕੁਛ ਵਾਈਫਾਈ ਵਗੈਰਾ ਵਗੈਰਾ, ਸਭ ਕੁਛ ਇਸੇ ਪੀੜ੍ਹੀ ਨੇ ਵੇਖਿਆ ਵਾ। ਹੁਣ ਆਪ ਹੋਣ ਵਾਲੀ ਪੀੜ੍ਹੀ ਤੇ ਜੰਮੀ ਪਲੀ ਇਹਨਾਂ ਦੇ ਵਿੱਚ ਆ। ਸੋ ਸਾਡੀ ਜਿਹੜੀ ਵੀਡੀਓ ਵਾ, ਉਹ ਆ ਪੁਰਾਣੀਆਂ ਪੁਰਾਣੀਆਂ ਯਾਦਾਂ ਤੇ, ਆਪਸੀ ਮਿਲਣ ਵਰਤਨ ਤੇ, ਪਹਿਲਾਂ ਅਸੀਂ ਕਿੱਦਾਂ ਲੈਣ ਦੇਣ ਆਪਸ ਵਿੱਚ ਸਾਡਾ ਲੈਣ ਦੇਣ ਕਿੱਦਾਂ ਦਾ ਸੀ, ਪੁਰਾਣੀਆਂ ਪੁਰਾਣੀਆਂ ਗੱਲਾਂ, ਯਾਦਾਂ। ਸਾਡੀ ਵੀਡੀਓ ਜਿਹੜੀ ਹੈ, ਇਹ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਜੇ ਵੀਡੀਓ ਚੰਗੇ ਲੱਗੇ ਤੇ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ ਕਰਨਾ ਸਾਡਾ ਮਨ ਵੀ ਖੁਸ਼ ਹੁੰਦਾ ਤੇ ਸਾਨੂੰ ਇੱਕ ਹੋਰ ਨਵੀਂ ਵੀਡੀਓ ਦੀ ਆਸ ਬਣਦੀ ਹੈ ਕਿ ਅਸੀਂ ਹੋਰ ਵੀਡੀਓ ਬਣਾਈਏ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।